ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ।
ਦਇਆਲ ਪੁਰਖ ਮੇਰੇ ਪ੍ਰਭ ਦਾਤੇ,
ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਮੇਰੇ ਪ੍ਰਭ ਦਾਤੇ, ਮੇਰੇ ਪ੍ਰਭ ਦਾਤੇ, ਮੇਰੇ ਪ੍ਰਭ ਦਾਤੇ,
ਪ੍ਰਭ ਦਾਤੇ, ਪ੍ਰਭ ਦਾਤੇ, ਪ੍ਰਭ ਦਾਤੇ, ਪ੍ਰਭ ਦਾਤੇ, ਪ੍ਰਭ ਦਾਤੇ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੈ ਜਨਾਵੋ ਤਿਨੈ ਤੁਮ ਜਾਤੇ। ਜਿਸੈ ਜਨਾਵੋ ਤਿਨੈ ਤੁਮ ਜਾਤੇ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਸਦਾ ਸਦਾ ਜਾਈ ਬਲਿਹਾਰੀ,
ਸਦਾ
ਸਦਾ ਸਦਾ ਸਦਾ ਜਾਈ ਸਦਾ ਸਦਾ ਜਾਈ ਬਲਿਹਾਰੀ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਦਾ ਸਦਾ ਜਾਈ ਬਲਿਹਾਰੀ। ਸਦਾ ਸਦਾ ਜਾਈ ਬਲਿਹਾਰੀ।
ਸਦਾ ਸਦਾ ਜਾਈ ਬਲਿਹਾਰੀ। ਸਦਾ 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 ਜਾਈ ਬਲਿਹਾਰੀ। ਗੁਰ ਆਪਣੇ ਉੱਪਰ ਬਲ ਜਾਈਐ।
ਸਦਾ ਸਦਾ ਜਾਈ ਬਲਿਹਾਰੀ। ਸਦਾ ਸਦਾ ਜਾਈ ਬਲਿਹਾਰੀ। ਸਦਾ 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 ਜਾਈ। ਸਦਾ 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 ਜਾਈ ਜਾਈ ਬਲਿਹਾਰੀ। ਸਦਾ ਸਦਾ ਜਾਈ ਬਲਿਹਾਰੀ। ਇਤ ਉਤ ਦੇਖੋ ਓਟ ਤੁਮਾਰੀ। ਇਤ ਉਤ ਦੇਖੋ ਓਟ ਤੁਮਾਰੀ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ, ਤੂੰ ਬੇਅੰਤ ਕੋ ਜਾਣੈ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ। ਨਾਨਕ ਸਾਧੂ ਦੇਖ ਮਨ ਰਾਤਾ। ਨਾਨਕ ਸਾਧੂ ਦੇਖ ਮਨ ਰਾਤਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, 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 ਵਿਰਲਾ ਜਾਣੈ, ਵਿਰਲਾ ਜਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਨਾ ਤੂੰ ਆਵੈਂ ਵਸ ਬਹੁਤ ਘਿਨਾਵਣੈ, ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੈ, ਨਾ ਤੂੰ ਆਵੈਂ ਵਸ ਤੀਰਥ ਨਾਈਐ, ਨਾ ਤੂੰ ਆਵੈਂ ਵਸ ਧਰਤੀ ਧਾਈਐ, ਨਾ ਤੂੰ ਆਵੈਂ ਵਸ ਕਿਤੈ ਸਿਆਣਪੈ, ਨਾ ਤੂੰ ਆਵੈਂ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ। ਸਾਰੇ ਪੜ੍ਹੋ। ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਅਗੰਮ ਅਗੋਚਰਾ।
ਸਭ ਕੋ ਤੇਰੈ ਵਸ, ਅਗੰਮ ਅਗੋਚਰਾ। ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਸਭ ਸੰਗਤ ਨੇ ਰਲ ਕੇ ਪੜ੍ਹਿਆ ਹੈ, ਸਭ ਕੋ ਤੇਰੈ ਵਸ। ਹੇ ਪ੍ਰਭੂ, ਸਭ ਕੁਝ ਤੇਰੇ ਵਸ ਹੈ। ਇਹ ਤੇਰੇ ਵਸ ਕਿਉਂ ਹੈ? ਤੂੰ ਅਗੰਮ ਹੈ, ਤੂੰ ਅਗੋਚਰ ਹੈ, ਤੂੰ ਅਲਖ ਹੈ, ਤੂੰ ਨਿਰੰਜਨ ਹੈ। ਅਗੰਮ, ਜਿੱਥੇ ਤੱਕ ਕਿਸੇ ਦੀ ਗਮਤਾ ਨਹੀਂ, ਪਹੁੰਚ ਨਹੀਂ, ਅਗੰਮ ਹੈ। ਨਿਰੰਜਨ, ਨਿਰ ਅੰਜਨ, ਅੰਜਨ ਮਾਅਨੇ ਸੁਰਮਾ, ਕਾਲਖ, ਤੇ ਕਾਲਖ ਤੋਂ ਰਹਿਤ ਨਿਰੰਜਨ, ਨਿਰੰਜਨ। ਅਲਖ, ਜਿਹਨੂੰ ਵੇਖਿਆ ਨਾ ਜਾ ਸਕੇ, ਜਿਹਦੇ ਤੱਕ ਕਿਸੇ ਦੀ ਪਹੁੰਚ ਨਾ ਹੋਵੇ, ਜੋ ਕਾਲਖ ਤੋਂ ਰਹਿਤ ਹੋਵੇ, ਜੋ ਆਦਿ ਤੋਂ ਅੰਤ ਤੱਕ ਸੱਚ ਹੋਵੇ। ਹੇ ਪ੍ਰਭੂ, ਸਭ ਕੁਝ ਤੇਰੇ ਵੱਸ ਹੈ, ਸਭ ਕੋ ਤੇਰੈ ਵਸ, ਤੂੰ ਅਗੰਮ ਅਗੋਚਰਾ। ਤੇ ਤੂੰ ਕਿਸੇ ਦੇ ਵੱਸ ਹੈ? ਹਾਂ, ਤੂੰ ਭਗਤਾਂ ਕੇ ਵੱਸ। ਹੇ ਪ੍ਰਭੂ, ਭਗਤਾਂ ਤੈਨੂੰ ਵੱਸ ਵਿੱਚ ਕੀਤਾ ਹੋਇਆ ਹੈ। ਤੇਰਾ ਨਾਮ ਜਪ ਜਪ ਕੇ, ਤੈਨੂੰ ਆਰਾਧ ਕੇ, ਤੇਰੀ ਸੇਵਾ ਕਰਕੇ, ਆਪਣਾ ਜੀਵਨ ਤੇਰੇ ਤੇ ਨਿਛਾਵਰ ਕਰਕੇ, ਮਰਨਾ ਕਬੂਲ ਕਰਕੇ ਤੇਰੇ ਘਰ ਜਨਮ ਲਿਆ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ, ਤੂੰ ਆਓ ਹਮਾਰੇ ਪਾਸ। ਹੇ ਪ੍ਰਭੂ, ਤੂੰ ਭਗਤਾਂ ਦੇ ਵੱਸ ਹੈ, ਪਰ ਭਗਤਾਂ ਨੂੰ ਤੇਰਾ ਤਾਣ ਹੈ। ਤਾਣ ਮਾਨੇ ਜ਼ੋਰ, ਤਾਕਤ। ਬਾਣੀ ਵਿੱਚ ਆਉਂਦਾ ਹੈ ਤਾਣ, ਮਾਣ, ਦੀਬਾਨ, ਇਕੱਠਾ ਹੀ ਆਉਂਦਾ ਹੈ। ਤਾਣ ਤੇ ਮਾਣ ਦੀ ਗੱਲ ਹੈ। ਜਿੱਥੇ ਵੀ ਗੱਲ ਹੈ ਤਾਣ, ਮਾਣ, ਦੀਬਾਨ ਸਾਚਾ, ਤਾਣ ਤੇ ਮਾਣ। ਤਾਣ ਹੈ ਜ਼ੋਰ, ਮਾਣ ਹੈ ਪ੍ਰਾਊਡ ਕਰਨਾ। ਮੈਨੂੰ ਤੇਰੇ ਤੇ ਮਾਣ ਹੈ, I am proud of you. ਹੁਣ ਮਾਣ ਕਿਸ ਤੇ ਹੋਏਗਾ? ਅਗਰ ਕੁਝ ਤਾਕਤ ਹੋਏਗੀ ਤਾਂ ਹੀ ਮਾਣ ਹੋਏਗਾ ਨਾ। ਤੋ ਮਾਣ ਦੇ ਉੱਤੇ ਤਾਣ ਖੜਦਾ ਹੈ। ਤਾਣ ਜੋ ਹੈ ਮਾਣ ਤੇ ਖੜਾ ਹੈ, ਕਿਉਂਕਿ ਤਾਣ ਹੋਏਗਾ ਫਿਰ ਮਾਣ ਕੀਤਾ ਜਾ ਸਕਦਾ। ਕੋਈ ਅਮੀਰ ਬੰਦਾ ਹੋਵੇ, ਉਹਦੇ ਕੋਲ ਪੈਸੇ ਦਾ ਤਾਣ ਹੋਵੇ, ਪੈਸੇ ਦਾ ਜ਼ੋਰ ਹੋਵੇ, ਉਹ ਮਾਣ ਕਰ ਸਕਦਾ ਹੈ, ਹਾਂ ਵੀ ਮੇਰੇ ਕੋਲ ਇੰਨੇ ਪੈਸੇ, ਮੈਂ ਅਮੀਰ ਹਾਂ। ਉਹਦੇ ਕੋਲ ਤਾਣ ਹੈ ਤੇ ਉਹ ਮਾਣ ਕਰ ਸਕਦਾ ਹੈ। ਕੋਈ ਭਲਵਾਨ ਹੋਵੇ, ਤਾਕਤਵਰ ਹੋਵੇ, ਬਾਡੀ ਬਿਲਡਰ ਹੋਵੇ, ਉਹਦੇ ਕੋਲ ਤਾਕਤ ਹੈ ਸਰੀਰਕ, ਉਹਦੇ ਕੋਲ ਤਾਣ ਹੈ, ਉਹ ਮਾਣ ਕਰੇਗਾ ਵੀ ਮੈਂ ਬੜਾ ਤਾਕਤਵਰ ਹਾਂ। ਤੋ ਜਿਹਦੇ ਕੋਲ ਤਾਣ ਹੈ, ਉਹੀ ਮਾਣ ਕਰ ਸਕਦਾ ਹੈ। ਜਿਹਦੇ ਕੋਲ ਤਾਣ ਹੀ ਨਹੀਂ, ਉਹ ਮਾਣ ਕਾਹਦਾ ਕਰੇ? ਗਰੀਬ ਕਾਹਦਾ ਮਾਣ ਕਰੇਗਾ? ਹੈ ਹੀ ਕੁਛ ਨਹੀਂ।
ਤੋ ਭਗਤ ਜੀ ਵੀ ਕਹਿੰਦੇ ਹਨ, ਗੁਰੂ ਸਾਹਿਬ ਵੀ ਕਹਿੰਦੇ ਹਨ, ਹੇ ਪਾਤਸ਼ਾਹ, ਤਾਣ ਮਾਣ ਦੀਬਾਣ ਸੱਚ, ਪ੍ਰਭੂ ਜੀ ਤੁਸੀਂ ਹੀ ਮੇਰੇ ਜ਼ੋਰ ਹੋ, ਤੁਹਾਡੇ ਤੇ ਹੀ ਮੈਨੂੰ ਮਾਣ ਹੈ। ਮੇਰੀ ਬਾਹਰਲੀ ਕੋਈ ਤਾਕਤ ਨਹੀਂ ਜਿਸ ਤੇ ਮੈਂ ਮਾਣ ਕਰ ਸਕਾਂ। ਸੋ ਤਾਣ ਮਾਣ ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ, ਭਗਤਾਂ ਨੂੰ ਤੇਰੀ ਤਾਕਤ ਹੈ, ਤੂੰ ਹੀ ਤਾਕਤ ਬਖਸ਼ਦਾ ਹੈ। ਹੇ ਪ੍ਰਭੂ, ਸਾਰੀ ਕਲਾ, ਸਾਰਾ ਗਿਆਨ, ਸਾਰਾ ਪ੍ਰਕਾਸ਼ ਪ੍ਰਭੂ ਤੇਰੇ ਤੋਂ ਆ ਰਿਹਾ ਹੈ, ਤੇਰਾ ਹੀ ਤਾਣ ਹੈ। ਭਗਤਾਂ ਨੂੰ ਤੇਰੇ ਤੇ ਮਾਣ ਵੀ ਹੈ, ਤੇਰੇ 'ਚ ਤਾਣ ਹੈ, ਇਸ ਕਰਕੇ ਤੇਰੇ ਤੇ ਮਾਣ ਹੈ। ਆਪਣੇ ਆਪ ਨੂੰ ਆਣੇ ਤੂੰ ਧਣੀ ਤੇਰਾ ਭਰਵਾਸਾ, ਤੇਰਾ ਹੀ ਭਰਵਾਸਾ ਹੈ, ਤੇਰੇ ਤੇ ਹੀ ਸਾਨੂੰ ਟੇਕ ਹੈ, ਤੇਰਾ ਹੀ ਆਸਰਾ ਹੈ। ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਬਿਨਾਂ ਸੱਚੇ ਦੀ ਟੇਕ ਤੋਂ ਕਿਤੇ ਹੋਰ ਟੇਕ ਟਿਕਾਵਾਂਗੇ, ਉਹ ਕੱਚੇ ਪੈ ਜਾਵਾਂਗੇ। ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ, ਉਹਨੂੰ ਕੱਚਾ ਸਮਝੋ। ਮਾਣ ਨਿਮਾਣੇ ਤੂੰ ਧਣੀ, ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚਲੇ ਰਜਾਏ। ਜੇ ਲੱਖ ਕਰਮ ਕਮਾਈਐ ਤੇ ਕਿਛ ਪਵੇ ਨਾ ਬੰਧਾ, ਜਨ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਧੰਦਾ। ਨਾਨਕ ਜੀ ਕਹਿੰਦੇ ਹੋਰ ਧੰਦੇ ਹੀ ਛੱਡ ਦਿੱਤੇ ਮੈਂ, ਬਸ ਤੈਨੂੰ ਮੈਂ ਆਧਾਰ ਬਣਾ ਲਿਆ ਹੈ, ਤੇਰੇ ਨਾਮ ਨੂੰ ਜੀਵਨ ਦਾ ਆਧਾਰ ਬਣਾ ਲਿਆ ਹੈ। ਜਨ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਸਭ ਧੰਦਾ, ਸਭ ਧੰਦੇ ਛੱਡ ਦਿੱਤੇ। ਕਿਉਂ? ਕਿਉਂਕਿ ਪ੍ਰਭੂ ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਤੂੰ ਬੇਅੰਤ, ਤੂੰ ਬੇਅੰਤ ਹੈ, ਕੋ ਵਿਰਲਾ ਜਾਣੈ, ਕੋਈ ਵਿਰਲਾ ਹੀ ਤੈਨੂੰ ਜਾਣਦਾ ਹੈ। ਹੇ ਪ੍ਰਭੂ, ਕੋਈ ਵਿਰਲਾ ਹੀ ਜਾਣਦਾ ਹੈ, ਕਿਉਂਕਿ ਤੂੰ ਬੇਅੰਤ ਹੈ। ਤੂੰ ਬੇਅੰਤ, ਕੋ ਵਿਰਲਾ ਜਾਣੈ, ਕੋਈ ਵਿਰਲਾ ਹੀ ਤੈਨੂੰ ਜਾਣਦਾ ਹੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੇ, ਗੁਰੂ ਦੀ ਕਿਰਪਾ ਦੇ ਨਾਲ ਕੋਈ ਹੀ ਤੇਰੇ ਸ਼ਬਦ ਦੀ ਪਛਾਣ ਕਰ ਸਕਦਾ ਹੈ। ਬਸ ਸੇਵਕ ਦੀ ਤੇ ਅਰਦਾਸ ਹੈ ਤੇਰੇ ਅੱਗੇ। ਹੁਣ ਪਰਿਵਾਰ ਨੇ ਅਰਦਾਸ ਕੀਤੀ, ਦੋ ਬੱਚਿਆਂ ਦਾ ਜਨਮ ਹੋਇਆ, ਭਾਈ ਪ੍ਰਵਾਨ ਸਿੰਘ ਦਾ ਔਰ ਬੱਚੀ ਜੈਸਵੀ ਕੌਰ ਦਾ। ਇਸ ਪਰਿਵਾਰ ਨੇ ਦੋਨਾਂ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਤਿਗੁਰਾਂ ਨੇ ਜੋ ਦੋ ਬੱਚਿਆਂ ਦੀ ਦਾਤ ਝੋਲੀ 'ਚ ਪਾਈ ਹੈ, ਉਹਦਾ ਸ਼ੁਕਰਾਨਾ ਕਰਨ ਲਈ ਇਹ ਪ੍ਰੋਗਰਾਮ ਕੀਤਾ ਹੈ। ਆਪ ਸੰਗਤ ਨੂੰ ਮਦਾਊ ਕੀਤਾ, ਇਨਵਾਈਟ ਕੀਤਾ ਹੈ ਕਿ ਆਓ ਆਪਾਂ ਸਾਰੇ ਰਲ ਕੇ ਸਤਿਗੁਰ ਦਾ ਧੰਨਵਾਦ ਕਰੀਏ, ਸ਼ੁਕਰਾਨਾ ਕਰੀਏ ਜੋ ਦਾਤ ਬਖਸ਼ੀ ਹੈ, ਔਰ ਇਹ ਅਰਦਾਸ ਕਰੀਏ ਦਿੱਤੀ ਹੋਈ ਦਾਤ ਨੂੰ ਸੰਭਾਲਣ ਦੀ ਸਾਨੂੰ ਸੋਝੀ ਬਖਸ਼ੇ। ਹੇ ਪ੍ਰਭੂ, ਤੇਰੀਆਂ ਦਿੱਤੀਆਂ ਦਾਤਾਂ ਨੂੰ ਅਸੀਂ ਸੰਭਾਲ ਸਕੀਏ, ਤੇਰੀਆਂ ਦਿੱਤੀਆਂ ਦਾਤਾਂ ਦਾ ਅਸੀਂ ਸ਼ੁਕਰ ਕਰ ਸਕੀਏ। ਇੱਕ ਬਾਬਾ ਜੀ ਦੱਸਦੇ ਹੁੰਦੇ ਸੀ ਬੜੀ ਗੱਲ, ਸ਼ੁਕਰ ਕਰਨਾ ਹੈ ਤੇ ਸ਼ੁਕਰ ਤੇ ਜਦੋਂ ਸਵੇਰੇ ਉੱਠੋ ਉਦੋਂ ਹੀ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਉੱਠ ਗਏ। ਬੜੀ ਦੁਨੀਆ ਸੁੱਤੀ ਸੁੱਤੀ ਮਰ ਜਾਂਦੀ ਹੈ। ਸਰੀਰ ਤਾਕਤਵਰ ਹੈ, ਸਰੀਰ 'ਚ ਤਾਕਤ ਹੈ, ਤੰਦਰੁਸਤ ਸਰੀਰ ਹੈ, ਸਵੇਰੇ ਉੱਠ ਗਏ, ਕੋਟ ਕੋਟ ਧੰਨਵਾਦ ਹੈ ਪ੍ਰਭੂ, ਜੀਵਨ ਮਿਲ ਗਿਆ, ਅੱਜ ਵੀ ਇੱਕ ਨਵਾਂ ਜੀਵਨ ਮਿਲ ਗਿਆ ਹੈ, ਕਿਉਂਕਿ ਸੁੱਤਾ ਮੈਂ ਉੱਠ ਗਿਆ। ਜਦੋਂ ਸੁੱਤਾ ਸੀ ਮੈਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਸੀ, ਮੈਨੂੰ ਇਹ ਵੀ ਨਹੀਂ ਸੀ ਪਤਾ ਮੈਂ ਸਾਹ ਲੈਣਾ ਕਿ ਨਹੀਂ ਲੈਣਾ, ਉਹ ਵੀ ਸਾਹ ਤੂੰ ਦੇ ਰਿਹਾ ਸੀ।
ਤੇਰੀ ਤਾਕਤ ਹੈ, ਤੇਰਾ ਤਾਣ ਹੈ ਪ੍ਰਭੂ, ਮੈਂ ਉੱਠ ਗਿਆ ਹਾਂ, ਤੇਰਾ ਧੰਨਵਾਦ, ਮੈਨੂੰ ਨਵੀਂ ਜ਼ਿੰਦਗੀ ਬਖਸ਼ੀ, ਜੀਵਨ ਬਖਸ਼ਿਆ। ਕਹਿੰਦੇ ਇੱਕ ਟਾਂਗੇ ਵਾਲਾ ਸੀ, ਗਰੀਬ ਟਾਂਗੇ ਵਾਲਾ, ਸਵਾਰੀਆਂ ਢੋਂਦਾ, ਪੈਸੇ ਇਕੱਠੇ ਕਰਦਾ, ਪਰਿਵਾਰ ਦਾ ਖਰਚਾ ਪਾਣੀ ਚੱਲਦਾ। ਚੋਰ ਪੈ ਗਏ, ਇੱਕ ਦਿਨ ਉਹਦਾ ਘੋੜਾ ਤੇ ਟਾਂਗਾ ਲੈ ਗਏ। ਉਹ ਰੋਜ਼ ਮਸਜਿਦ ਜਾਂਦਾ ਸੀ, ਕੁਰਾਨ ਦੀ ਤਲਾਵਤ ਕਰਦਾ ਸੀ, ਰੋਜ਼ੇ ਰੱਖਦਾ ਸੀ, ਨਮਾਜ਼ ਪੜ੍ਹਦਾ ਸੀ, ਅੱਲਾ ਦਾ ਸ਼ੁਕਰ ਕਰਦਾ ਸੀ। ਅੱਜ ਚੋਰ ਉਸ ਦਾ ਟਾਂਗਾ ਵੀ ਲੈ ਗਏ। ਉਹ ਨਿਤਾ ਪ੍ਰਤੀ ਨੇਮ ਦੇ ਨਾਲ ਮਸਜਿਦ ਜਾਂਦਾ ਹੈ, ਉੱਥੇ ਅੱਲਾ ਦਾ ਸ਼ੁਕਰ ਅਦਾ ਕਰ ਰਿਹਾ। ਅੱਜ ਕੁਝ ਜ਼ਿਆਦਾ ਹੀ ਸ਼ੁਕਰ ਅਦਾ ਕਰ ਰਿਹਾ ਹੈ। ਇੰਨੀ ਦੇਰ ਨੂੰ ਆਸੇ-ਪਾਸੇ ਪਤਾ ਚੱਲ ਗਿਆ ਵੀ ਇੱਕੋ ਹੀ ਗਰੀਬ ਸੀ, ਚੋਰੀ ਹੋਈ ਹੈ, ਪਿੰਡ 'ਚ ਪਤਾ ਚੱਲ ਜਾਂਦਾ ਹੈ। ਉਹ ਮਸਜਿਦ ਲੋਕੀ ਗਏ, ਕਹਿੰਦੇ, "ਕੀ ਕਰ ਰਿਹਾ ਹੈ?" ਕਹਿੰਦਾ, "ਮੈਂ ਅੱਲਾ ਦਾ ਸ਼ੁਕਰ ਕਰ ਰਿਹਾ।" "ਕਿਸ ਗੱਲ ਦਾ ਸ਼ੁਕਰ?" ਕਹਿੰਦਾ, "ਮੈਂ ਤੇ ਰੋਜ਼ ਕਰਦਾ ਹਾਂ। ਤੈਨੂੰ ਨਹੀਂ ਪਤਾ ਤੇਰਾ ਟਾਂਗਾ ਚੋਰੀ ਹੋ ਗਿਆ?" ਕਹਿੰਦਾ, "ਪਤਾ ਹੈ।" ਕਹਿੰਦਾ, "ਫੇਰ ਸ਼ੁਕਰ ਅਦਾ ਕਰ ਰਿਹਾ? ਫੇਰ ਸ਼ੁਕਰ ਅਦਾ ਕਰ ਰਿਹਾ? ਇੱਕੋ ਇੱਕ ਰੋਜ਼ੀ ਦਾ ਸਾਧਨ ਉਹ ਵੀ ਗਿਆ ਤੇ ਸ਼ੁਕਰ ਅਦਾ ਕਰ ਰਿਹਾ?" "ਹਾਂ, ਸ਼ੁਕਰ ਅਦਾ।" "ਕਿਸ ਚੀਜ਼ ਦਾ?" ਕਹਿੰਦਾ, "ਮੈਂ ਸ਼ੁਕਰ ਅਦਾ ਕਰ ਰਿਹਾ, ਜੇ ਮੈਂ ਉਹਦੇ ਤੇ ਬੈਠਾ ਹੁੰਦਾ ਮੈਨੂੰ ਵੀ ਲੈ ਜਾਂਦੇ, ਮੈਂ ਬਚ ਗਿਆ।" ਜਿਹਨੇ ਸ਼ੁਕਰ ਕਰਨਾ ਐ ਵੀ ਕਰ ਦੇਣਾ, ਮੈਂ ਬਚ ਗਿਆ, ਮੈਂ ਬਚ ਗਿਆ ਤੇ ਮੈਂ ਹੋਰ ਬਣਾ ਲਵਾਂਗਾ। ਆਪਣੇ ਆਪ ਤੇ ਭਰੋਸਾ ਰੱਖੀਏ, ਉਸ ਦੀ ਦਿੱਤੀ ਹੋਈ ਦਾਤ ਤੇ ਭਰੋਸਾ ਰੱਖੀਏ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਅਸੀਂ ਐਵੇਂ ਢੇਰੀ ਢਾਹ ਲੈਂਦੇ ਹਾਂ। 40-50 ਸਾਲ ਦੀ ਉਮਰ ਹੋਈ ਤੇ ਬੁੱਢੇ ਹੋ ਗਏ ਜੀ, ਹੁਣ ਤੇ ਅੱਗੇ ਹੀ ਕਰਾਂਗੇ, ਅੱਗੇ ਪਤਾ ਨਹੀਂ ਕਿਹੜੀਆਂ ਮੰਜੀਆਂ ਡੱਠੀਆਂ, ਜੋ ਇੱਥੇ ਕੜ੍ਹੀ ਘੋਲੀ ਉੱਥੇ ਮਿਲਣਾ ਜਾ ਕੇ। ਨਹੀਂ, ਆਪਣੇ ਆਪ ਤੇ ਵਿਸ਼ਵਾਸ ਰੱਖੀਏ, ਭਰੋਸਾ ਰੱਖੀਏ। ਨਹੀਂ, ਜਿਤਨਾ ਜੀਵਨ ਹੈ ਚੜ੍ਹਦੀ ਕਲਾ ਚ ਰਹਿਣਾ। ਦੁੱਖ ਸੁੱਖ ਤੇ ਆਣਗੇ, ਸਭ ਨੂੰ ਆਉਂਦੇ ਹਨ। ਕੋਈ ਅਸੀਂ ਪਹਿਲੇ ਨਹੀਂ ਜਿਹੜੇ ਸਾਨੂੰ ਆ ਰਹੇ, ਸਭ ਨੂੰ ਆਣਗੇ, ਆਉਂਦੇ ਹਨ। ਪਰ ਬਾਣੀ ਸਾਨੂੰ ਤਾਕਤ ਬਖਸ਼ਦੀ ਹੈ। ਬਾਣੀ ਹਿਰਦੇ ਵਿੱਚ ਨਾਮ ਦਾ ਰਸ ਪੈਦਾ ਕਰਦੀ ਹੈ। ਨਾਮ ਦਾ ਰਸ ਜਦੋਂ ਪ੍ਰਾਣੀ ਚੱਖਦਾ ਹੈ, ਫਿਰ ਉਹ ਵੀ ਨਿਰਭਉ ਹੋ ਜਾਂਦਾ ਹੈ। ਬਾਬਾ ਜੀ ਇੱਕ ਵਾਰੀ ਬੜੇ ਪਿਆਰ ਨਾਲ ਕਹਿੰਦੇ, ਪ੍ਰਮਾਤਮਾ ਦੇ ਦੇਖੋ 14 ਸਿਫਤਾਂ ਹਨ। ਮੂਲ ਮੰਤਰ ਪੜ੍ਹੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਪ੍ਰਮਾਤਮਾ ਦੀ ਸਿਫਤ ਹੈ, ਪਰ ਇਹਦੇ ਵਿੱਚੋਂ ਦੋ ਗੁਣ ਹਨ, ਕਹਿੰਦੇ ਇਨਸਾਨ ਬਣ ਸਕਦਾ ਹੈ, ਨਿਰਭਉ ਵੀ ਹੋ ਸਕਦਾ ਹੈ, ਨਿਰਵੈਰ ਵੀ ਹੋ ਸਕਦਾ ਹੈ। ਕੋਈ ਇਹੋ ਜਿਹਾ ਜਿਹਦੀ ਸ਼ਬਦ ਨਾਲ ਸੁਰਤ ਜੁੜ ਗਈ ਹੈ, ਉਹ ਨਿਰਭਉ ਹੋ ਜਾਂਦਾ, ਉਹ ਡਰਦਾ ਨਹੀਂ, ਕਿਉਂਕਿ ਸ਼ਬਦ ਦੀ ਤਾਕਤ ਹੈ, ਸ਼ਬਦ ਦਾ ਤਾਣ ਹੈ, ਸ਼ਬਦ ਦਾ ਤਾਣ ਹੈ ਤੇ ਉਹਨੂੰ ਪ੍ਰਮਾਤਮਾ ਤੇ ਮਾਣ ਹੈ। ਤੇ ਨਿਰਵੈਰ ਵੀ ਹੋ ਸਕਦਾ ਹੈ, ਕਿਸੇ ਨਾਲ ਵੈਰ ਨਾ, ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਇਹ ਵੀ ਪ੍ਰਭੂ ਦੀ ਕਿਰਪਾ ਨਾਲ। ਕਹਿੰਦੇ ਸੀ ਦੋ ਗੁਣ ਬੰਦੇ ਵਿੱਚ ਆ ਸਕਦੇ ਹਨ, ਬਾਕੀ ਨਹੀਂ। ਨਾ ਉਹ ਇੱਕ ਓੰਕਾਰ ਹੋ ਸਕਦਾ, ਨਾ ਸਤਨਾਮ ਹੋ ਸਕਦਾ, ਨਾ ਕਰਤਾ ਪੁਰਖ ਹੋ ਸਕਦਾ, ਨਿਰਭਉ ਨਿਰਵੈਰ ਹੋ ਸਕਦਾ ਹੈ।
ਅਕਾਲ ਮੂਰਤ ਨਹੀਂ ਹੋ ਸਕਦਾ, ਅਜੂਨੀ ਨਹੀਂ ਹੋ ਸਕਦਾ, ਸੈਭੰ ਨਹੀਂ ਹੋ ਸਕਦਾ, ਗੁਰ ਪ੍ਰਸਾਦ ਨਹੀਂ ਹੋ ਸਕਦਾ। ਨਿਰਭਉ ਤੇ ਨਿਰਵੈਰ ਹੋ ਸਕਦਾ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਿਰਵੈਰ, ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਮੇਰੀ ਤੇ ਸਭ ਨਾਲ ਬਣਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੈਂ ਸਭ ਨੂੰ ਮਿੱਤਰ ਬਣਾ ਲਿਆ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਮੈਂ ਸਭ ਦਾ ਸਾਜਨ, ਭਾਵ ਦੋਸਤ, ਸਾਰੇ ਮੇਰੇ ਦੋਸਤ, ਨਿਰਵੈਰ ਨਿਰਭਉ ਵੀ। ਤੋ ਇਹ ਦੋ ਗੁਣ ਆ ਸਕਦੇ ਹਨ ਸਾਡੇ 'ਚ। ਤੋ ਸਤਿਗੁਰ ਨੇ ਜੋ ਦਾਤ ਬਖਸ਼ੀ ਪਰਿਵਾਰ ਨੂੰ, ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਔਰ ਭੈਣ ਜੀ ਅਮਰਜੀਤ ਕੌਰ ਉਹਨਾਂ ਦੇ ਪਰਿਵਾਰ ਨੂੰ, ਅੱਗੋਂ ਬੱਚੇ ਭਾਈ ਭਗਤਪ੍ਰੀਤ ਸਿੰਘ ਔਰ ਬੱਚੇ ਆਲਮਵੀਰ ਸਿੰਘ ਉਹਨਾਂ ਦੇ ਅੱਗੇ ਜੋ ਲੜੀ ਵਧੀ ਹੈ, ਪਰਿਵਾਰ ਬੱਚਿਆਂ ਦਾ ਜਨਮ ਹੋਇਆ ਹੈ, ਉਹਦਾ ਸ਼ੁਕਰਾਨਾ ਕਰਨ ਵਾਸਤੇ। ਤੇ ਸ਼ੁਕਰਾਨਾ ਕੀ ਹੈ? ਹੇ ਪ੍ਰਭੂ, ਤੂੰ ਬੇਅੰਤ ਕੋ ਵਿਰਲਾ ਜਾਣੈ। ਤੂੰ ਬੇਅੰਤ ਹੈ, ਕੋਈ ਵਿਰਲਾ ਹੀ ਤੈਨੂੰ ਜਾਣਦਾ ਹੈ। ਬਸ ਸਾਨੂੰ ਇਤਨੀ ਸਮਝ ਆ ਜਾਵੇ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ।
ਸੇਵਕ ਕੀ ਅਰਦਾਸ ਪਿਆਰੇ।
ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ, ਅਰਦਾਸ, ਅਰਦਾਸ ਪਿਆਰੇ, ਸੇਵਕ ਕੀ ਅਰਦਾਸ ਪਿਆਰੇ।
ਸੇਵਕ ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ, ਹਉ ਤੁਧ ਧਿਆਈ। ਸੇਵਕ ਕੀ ਅਰਦਾਸ ਪਿਆਰੇ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ ਜੀ। ਸੇਵਕ ਕੀ ਅਰਦਾਸ ਪਿਆਰੇ।
ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਤੂੰ ਬੇਅੰਤ ਕੋ
ਵਿਰਲਾ ਜਾਣੈ,
ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਵਿਰਲਾ ਜਾਣੈ, ਵਿਰਲਾ ਜਾਣੈ।